ਤੇਰਾ ਰਿੰਡ ਤੋਂ ਚੰਨਣ ਵਣ ਜਾਵੇ, ਆਜਾ ਵਿੱਚ ਸਤੀ ਸੰਗੀ ਦੇ। ਤੇਰਾ ਰਿੰਡ ਤੋਂ ਚੰਨਣ ਵਣ ਜਾਵੇ, ਆਜਾ ਵਿੱਚ ਸਤ ਸੰਗ ਦੇ। ਤੇਰਾ ਰਿੰਡ ਤੋਂ ਚੰਨਣ ਵਣ ਜਾਵੇ, ਆਜਾ ਵਿੱਚ ਸਤ ਸੰਗ ਦੇ ਜੀ, ਆਜਾ ਵਿੱਚ ਸਤੀ ਸੰਗ ਦੇ ਪਿਆਰੇ ਜੀ। ਆਜਾ ਵਿੱਚ ਸਤ ਸੰਗ ਦੇ, ਤੇਰਾ ਰਿੰਡ ਤੋਂ ਚੰਨਣ ਬਣ ਜਾਵੇ, ਆਜਾ ਵਿੱਚ ਸਤ ਸੰਗ ਦੇ। ਤੇਰਾ ਰਿੰਡ ਤੋਂ ਚੰਨਣ ਬਣ ਜਾਵੇ, ਆਜਾ ਵਿੱਚ ਸਤੀ ਸੰਗ ਦੇ। ਤੇਰਾ ਰਿੰਡ ਤੋਂ ਚੰਨਣ ਬਣ ਜਾਵੇ, ਆਜਾ ਵਿੱਚ ਸਤੀ ਸੰਗ ਦੇ। ਤੇਰਾ ਰਿੰਡ ਤੋਂ ਚੰਨਣ ਬਣ ਜਾਵੇ, ਆਜਾ ਵਿੱਚ ਸਤ ਸੰਗ ਦੇ। ਤੇਰਾ ਰਿੰਡ ਤੋਂ ਚੰਨਣ ਬਣ ਜਾਵੇ, ਆਜਾ ਵਿੱਚ ਸਤੀ ਸੰਗ ਦੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਰਭੈ ਗੁਰੂ ਮਹਾਰਾਜ ਕੀ ਜੈ। ਤੇਰੀਆਂ ਸਿਫਤਾਂ ਚ ਤੂੰ ਦਾਤਿਆ ਤੇਰੀਆਂ, ਦਾਤਿਆ ਤੇਰੀਆਂ, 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 ਤੇਰੀਆਂ ਸਿਫਤਾਂ ਚ ਤੂੰ ਦਾਤਿਆ ਤੇਰੀਆਂ, ਦਾਤਿਆ ਤੇਰੀਆਂ। ਵਿੱਚ ਤੂੰ ਫਲ ਵਿੱਚ ਤੂੰ, ਜਲ ਵਿੱਚ ਤੂੰ, ਫਲ ਵਿੱਚ ਤੂੰ, ਫਲ ਵਿੱਚ ਤੂੰ, ਫਲ ਵਿੱਚ ਤੂੰ, ਜਲ ਵਿੱਚ ਤੂੰ, ਫਲ ਵਿੱਚ ਤੂੰ, ਫਲ ਵਿੱਚ ਤੂੰ, ਫਲ ਵਿੱਚ ਤੂੰ, ਜਲ ਵਿੱਚ ਤੂੰ, ਥਲ ਵਿੱਚ ਤੂੰ, ਜਲ ਵਿੱਚ ਤੂੰ, ਥਲ ਵਿੱਚ ਤੂੰ, ਜਲ ਵਿੱਚ ਤੂੰ, ਥਲ ਵਿੱਚ ਤੂੰ।
ਕਣ ਕਣ ਰਮਿਆ ਤੂੰ ਦਾਤਿਆ ਤੇਰੀਆਂ, ਦਾਤਿਆ ਤੇਰੀਆਂ, ਤੇਰੀਆਂ ਸਿਫਤਾਂ ਚ ਤੂੰ ਦਾਤਿਆ ਤੇਰੀਆਂ, ਦਾਤਿਆ ਤੇਰੀਆਂ।
ਤੇਰੀਆਂ ਸਿਫਤਾਂ ਤੂੰ ਦਾਤਿਆ ਤੇਰੀਆਂ, ਦਾਤਿਆ ਤੇਰੀਆਂ, ਤੇਰੀਆਂ ਸਿਫਤਾਂ ਤੂੰ ਦਾਤਿਆ ਤੇਰੀਆਂ, ਦਾਤਿਆ ਤੇਰੀਆਂ।
ਤੇਰੀਆਂ ਸਿਫਤਾਂ ਚ ਤੂੰ ਮਾਲਕਾ ਤੇਰੀਆਂ, ਦਾਤਿਆ ਤੇਰੀਆਂ, ਤੇਰੀਆਂ ਸਿਫਤਾਂ ਚ ਤੂੰ ਮਾਲਕਾ ਤੇਰੀਆਂ, ਦਾਤਿਆ ਤੇਰੀਆਂ।
ਤੇਰੀਆਂ ਸਿਫਤਾਂ ਤੂੰ ਦਾਤਿਆ ਤੇਰੀਆਂ, ਮਾਲਕਾ ਤੇਰੀਆਂ, ਤੇਰੀਆਂ ਸਿਫਤਾਂ ਤੂੰ ਦਾਤਿਆ ਤੇਰੀਆਂ, ਮਾਲਕਾ ਤੇਰੀਆਂ।
ਰਿਜ਼ਕ ਦਵੇਂ ਰੁਜ਼ਗਾਰ ਤੂੰ ਦੇਵੇਂ, ਰਿਜ਼ਕ ਦਵੇਂ ਰੁਜ਼ਗਾਰ ਤੂੰ ਦੇਵੇਂ।
ਰਿਜ਼ਕ ਦਵੇਂ ਰੁਜ਼ਗਾਰ ਤੂੰ ਦੇਵੇਂ, ਰਿਜ਼ਕ ਦਵੇਂ ਰੁਜ਼ਗਾਰ ਤੂੰ ਦੇਵੇਂ।
ਰਿਜ਼ਕ ਦਵੇਂ ਰੁਜ਼ਗਾਰ ਤੂੰ ਦੇਵੇਂ, ਰਿਜ਼ਕ ਦਵੇਂ ਰੁਜ਼ਗਾਰ ਤੂੰ ਦੇਵੇਂ।
ਰਿਜ਼ਕ ਦਵੇਂ ਰੁਜ਼ਗਾਰ ਤੂੰ ਦੇਵੇਂ, ਰਿਜ਼ਕ ਦਵੇਂ ਰੁਜ਼ਗਾਰ ਤੂੰ ਦੇਵੇਂ।
ਪੱਥਰਾਂ ਤੇ ਦਿਨਾਂ ਤੂੰ ਦਾਤਿਆ ਤੇਰੀਆਂ, ਦਾਤਿਆ ਤੇਰੀਆਂ, ਤੇਰੀਆਂ ਸਿਫਤਾਂ ਚ ਤੂੰ ਦਾਤਿਆ ਤੇਰੀਆਂ, ਦਾਤਿਆ ਤੇਰੀਆਂ।
ਤੇਰੀਆਂ ਸਿਫਤਾਂ ਤੂੰ ਦਾਤਿਆ ਤੇਰੀਆਂ, ਮਾਲਕਾ ਤੇਰੀਆਂ, ਤੇਰੀਆਂ ਸਿਫਤਾਂ ਤੂੰ ਦਾਤਿਆ ਤੇਰੀਆਂ, ਦਾਤਿਆ ਤੇਰੀਆਂ।
ਤੇਰੀਆਂ ਸਿਫਤਾਂ ਚ ਤੂੰ ਦਾਤਿਆ ਤੇਰੀਆਂ, ਦਾਤਿਆ ਤੇਰੀਆਂ, ਤੇਰੀਆਂ ਸਿਫਤਾਂ ਚ ਤੂੰ ਮਾਲਕਾ ਤੇਰੀਆਂ, ਦਾਤਿਆ ਤੇਰੀਆਂ।
ਤੇਰੀਆਂ ਸਿਫਤਾਂ ਤੂੰ ਦਾਤਿਆ ਤੇਰੀਆਂ, ਮਾਲਕਾ ਤੇਰੀਆਂ, ਤੇਰੀਆਂ ਸਿਫਤਾਂ ਤੂੰ ਦਾਤਿਆ ਤੇਰੀਆਂ, ਮਾਲਕਾ ਤੇਰੀਆਂ।
ਨੌ ਦੁਆਰੇ ਚਰਖਾ ਹਟਾਇਆ, ਨੌ ਦੁਆਰੇ ਚਰਖਾ ਹਟਾਇਆ।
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 ਦਸਵੇਂ ਘਰੇ ਤੂੰ ਤੂੰ ਦਾਤਿਆ ਤੇਰੀਆਂ, ਦਾਤਿਆ ਤੇਰੀਆਂ, ਤੇਰੀਆਂ ਸਿਫਤਾਂ ਚ ਤੂੰ ਦਾਤਿਆ ਤੇਰੀਆਂ, ਦਾਤਿਆ ਤੇਰੀਆਂ।
ਜੀ ਸ਼ਾਹ, ਜਿਨ੍ਹਾਂ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਆਪਣੇ ਗ੍ਰਹਿ ਵਿਖੇ ਪ੍ਰਭਾਤ ਦੀਆਂ ਸੰਗਤਾਂ ਨੂੰ ਬੁਲਾ ਕੇ ਸ਼ਬਦ ਚੌਂਕੀ ਲਗਵਾਈ। ਗੁਰਮੁਖ ਪਰਿਵਾਰ ਨੇ ਗੁਰੂ ਘਰ ਵਾਸਤੇ ਮਾਇਆ ਸੇਵਾ ਕੀਤੀ। ਗੁਰੂ ਘਰ ਦੀ ਬਖਸ਼ਿਸ਼ ਤੁਹਾਨੂੰ ਸਰੋਪਾ ਦੇਣਾ। ਮੈਂ ਗੁਰੂ ਘਰ ਦੇ ਪ੍ਰਧਾਨ ਜੀ ਉਹਨਾਂ ਨੂੰ ਬੇਨਤੀ ਕਰਦਾ ਕਿ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਦੇਣ ਦੀ ਕਿਰਪਾ ਕਰਨ।
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਬੋਲੇ ਸੋ ਨਿਰਭੈ।
ਬਾਬਾ ਰਵਿਦਾਸ ਮਹਾਰਾਜ ਕੀ ਜੈ।
ਪਿਆਰੇ ਸਾਧ ਸੰਗਤ ਜੀਓ, ਸਰਦਾਰ ਸਿੰਘ ਸ਼ਾਹਾਂ ਦੇ, ਜਿਹੜਾ ਕਿ ਪਿਆਰ ਦੇ ਨਾਲ ਸ਼ਾਹ ਕਿਹਾ ਜਾਂਦਾ ਸੀ। ਸੰਗਤ ਜੀ, ਅੱਜੇ ਹੀ ਨਹੀਂ ਪ੍ਰਭਾਤ ਫੇਰੀ ਲਵਾਈ। ਸੰਗਤ ਜੀ, ਉੱਨੀ ਸੌ ਇਕਹੱਤਰ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮੰਦਰ ਦੀ ਨਵੀਂ ਇਮਾਰਤ ਬਣੀ ਸੀਗੀ। ਉਸ ਤੋਂ ਬਾਅਦ ਅਸੀਂ ਪ੍ਰਭਾਤ ਫੇਰੀਆਂ ਸ਼ੁਰੂ ਕੀਤੀਆਂ। ਸੰਨ ਉੱਨੀ ਸੌ ਪਝੱਤਰ ਤੋਂ ਲਾ ਕੇ ਉਹਨਾਂ ਨੇ, ਅਮਰੀਕ ਸਿੰਘ ਉਹਨਾਂ ਨੇ ਆਪਣੇ ਜਿੱਥੇ ਬਲਵਿੰਦਰ ਸਿੰਘ ਇਹਨਾਂ ਦੇ ਸ਼ਾਹਾਂ ਦੇ, ਉਹਨਾਂ ਦੇ ਘਰ ਦੇ ਨਾਲ ਇਹਨਾਂ ਦਾ ਘਰ ਹੁੰਦਾ ਸੀ, ਉਸ ਜਗ੍ਹਾ ਤੇ ਅਸੀਂ ਇਹ ਪ੍ਰਭਾਤ ਫੇਰੀਆਂ ਉਸ ਜਗ੍ਹਾ ਤੇ ਲਗਾਈ ਜਾਂਦੇ ਸੀ। ਅੱਜ ਉਹਨਾਂ ਦੇ ਮਿਹਰ ਸਦਕਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਦੇਣ, ਜਿਹੜਾ ਕਿ ਅੱਜ ਇਸ ਨਵੇਂ ਮਹਿਲਾਂ ਦੇ ਵਿੱਚ ਉਹਨਾਂ ਨੇ ਪ੍ਰਭਾਤ ਫੇਰੀਆਂ ਸ਼ੁਰੂ ਕੀਤੀਆਂ ਹਨ, ਸੋ ਅਸੀਂ ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸੁਖਵਿੰਦਰ ਸਿੰਘ ਜੀ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਲੈਣ ਦੀ ਕਿਰਪਾ ਕਰਨ ਜੀ। ਬੋਲੇ ਸੋ ਨਿਰਭੈ
ਜਪ ਰਵਿਦਾਸ ਮਹਾਰਾਜ ਕੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਰਦੀਪ ਸਿੰਘ ਜੀ ਖਾਲੀ, ਜਿਨ੍ਹਾਂ ਨੇ ਗੁਰੂ ਘਰ ਵਾਸਤੇ ਮਾਇਆ ਸੇਵਾ ਕੀਤੀ, ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਲੈਣ ਦੀ ਕਿਰਪਾ ਕਰਨ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
ਗੁਰੂ ਪਿਆਰੀ ਸਾਧ ਸੰਗਤ ਜੀਓ, ਹੁਣ ਦੇਗ ਵਰਤੇਗੀ, ਗੁਰੂ ਕੇ ਲੰਗਰ ਤਿਆਰ ਹਨ। ਸੋ ਸਾਰੀਆਂ ਸੰਗਤਾਂ ਨੇ ਬੜੇ ਪ੍ਰੇਮ ਦੇ ਨਾਲ ਗੁਰੂ ਕੇ ਲੰਗਰ ਛਕਣੇ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਸਰਦਾਰ ਸਰਬਜੀਤ ਸਿੰਘ ਸ਼ਾਹਾਂ ਜੀ ਦੇ ਪਰਿਵਾਰ ਵੱਲੋਂ ਆਪਣੇ ਗ੍ਰਹਿ ਵਿਖੇ ਪ੍ਰਭਾਤ ਫੇਰੀ ਨੂੰ ਬੁਲਾ ਕੇ ਗੁਰੂ ਕਾ ਲੰਗਰ ਅਤੇ ਚਾਹ ਦੇ ਲੰਗਰ ਛਕਾਏ ਗਏ ਹਨ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਰੀਆਂ ਸੰਗਤਾਂ ਨੂੰ ਰਲ ਮਿਲ ਕੇ ਗੁਰਪੁਰਬ ਮਨਾਉਣ ਦੇ ਉੱਦਮ ਉਤਸ਼ਾਹ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।